ਸਾਡੇ ਮਹਾਂਪੁਰਖ ਪਹੁੰਚੇ ਹਨ, ਜੋ ਹਜੂਰ ਸਾਹਿਬ ਬਾਬਾ ਨਰਿੰਦਰ ਸਿੰਘ ਜੀ, ਬਾਬਾ ਬਲਵਿੰਦਰ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੇ ਸਾਧ ਸੰਗਤ ਜੀਓ ਪਰ ਉਪਕਾਰਾਂ ਤੇ ਚੱਲਦੇ ਹੋਏ ਉਹਨਾਂ ਦੇ ਹੀ ਅਸਥਾਨ ਜੋ ਗੁਰੂ ਪਿਆਰਿਓ, ਜੋ ਬਾਬਾ ਨਿਧਾਨ ਸਿੰਘ ਜੀ ਦਾ ਆਪ ਜੀ ਜਾਂਦੇ ਹੋ ਤਾਂ ਕੋਈ ਸਾਧ ਸੰਗਤ ਜੀਓ ਕਈ ਵਾਰੀ ਫੋਨ ਕਰ ਦਿੰਦੇ ਹਨ, ਸੁਰਿੰਦਰਪਾਲ ਸਿੰਘ ਜੀ ਨੰਬਰਦਾਰ ਜੀ ਨੂੰ ਕਮਰਾ ਲੈਣਾ ਹੈ, ਹਾਲ ਲੈਣਾ ਹੈ, ਏਸੀ ਕਮਰਾ ਲੈਣਾ ਹੈ। ਗੁਰੂ ਪਿਆਰਿਓ, ਉੱਥੇ ਸਭ ਦੇ ਲਈ ਬਹੁਤ ਵੱਡਾ ਪ੍ਰਬੰਧ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਨਰਿੰਦਰ ਸਿੰਘ ਜੀ ਕਰ ਰਹੇ ਹਨ। ਹਜੂਰ ਸਾਹਿਬ ਕਾਰ ਸੇਵਾ ਵਾਲੇ, ਉਹਨਾਂ ਦੇ ਹੀ ਸਥਾਨ ਅਕਾਲਗੜ੍ਹ, ਗੁਰਦੁਆਰਾ ਅਕਾਲਗੜ੍ਹ ਸਾਹਿਬ ਬਾਬਾ ਬੰਦਾ ਬਹਾਦਰ ਬਨੂੜ ਤੋਂ ਸੰਤ ਬਾਬਾ ਜੀ ਗੁਰਦੇਵ ਸਿੰਘ ਜੀ ਬਹੁਤ ਹੀ ਪਿਆਰ ਵਾਲੇ। ਸਾਧ ਸੰਗਤ ਜੀਓ, ਮਿਲਿਆਂ ਵਰਤਿਆਂ ਤੋਂ ਪਤਾ ਲੱਗਦਾ ਹੈ। ਇੱਕ ਵਾਰ ਅਸੀਂ ਗਏ, ਬਾਬਾ ਜੀ ਕਹਿੰਦੇ, ਭਾਈ ਰਿਸ਼ਤੇਦਾਰੀ ਤਾਂ ਚੱਲਦੀ ਹੈ ਜੇ ਮਿਲਦੇ ਗਿਲਦੇ ਰਹੀਏ। ਕਈ ਸਾਲ ਹੋ ਗਏ, ਸਾਨੂੰ ਯਾਦ ਹੈ ਬਚਨ ਬਾਬਾ ਜੀ ਦਾ, ਕਹਿੰਦਾ ਭਾਈ ਆਇਆ ਕਰੋ। ਸੋ ਇਸ ਲਈ ਸਿਰਫ ਹਾਜ਼ਰੀ ਮਾਤਰ 5-7 ਮਿੰਟ ਆਪ ਜੀ ਦੇ ਦਰਸ਼ਨ ਕਰਨਗੇ, ਉਸ ਤੋਂ ਬਾਅਦ ਕਵੀਸ਼ਰੀ ਜਥਾ ਲੱਗੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗ ਜੁਗ ਅਟੱਲ ਅਰਸ਼ਾਂ ਤੇ ਫਰਸ਼ਾਂ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਜੁੜ ਬੈਠੀ ਹੋਈ ਸਾਧ ਸੰਗਤ ਜੀਓ, ਦਾਸਾਂ ਦੀ ਤੇ ਆਪਣੀ ਲਵਾਵੋ ਹਾਜ਼ਰੀ, ਮੁਖ ਕਰੋ ਪਵਿੱਤਰ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਕ ਬੇਨਤੀ ਕਰਾਂਗਾ ਕਿ ਜਿਹੜਾ ਸਾਧੂਆਂ ਦਾ ਸਤਿਕਾਰ ਕਰਨਾ, ਸਾਧੂ ਇਸ ਤਰ੍ਹਾਂ ਹੁੰਦੇ ਨੇ ਕਿ ਜਿਵੇਂ ਇੱਕ ਧੀ ਹੋਵੇ ਨਾ, ਅਸੀਂ ਕਹਿੰਦੇ ਹਾਂ ਕਿ ਧੀ ਸਾਰੇ ਪਿੰਡ ਦੀ ਸਾਂਝੀ ਹੁੰਦੀ ਏ, ਪਰ ਵਰਨਾ ਧੀ ਜਨਮ ਤਾਂ ਇੱਕ ਘਰ ਵਿੱਚ ਲੈਂਦੀ ਹੈ, ਪਰ ਜਦੋਂ ਧੀ ਕਿਸੇ ਦੇ ਲੜ ਲਾ ਦਈਏ ਤੇ ਸਾਰਾ ਪਿੰਡ ਆਦਰ ਤੇ ਸਤਿਕਾਰ ਦਿਆ ਕਰਦਾ ਹੁੰਦਾ ਸੀ, ਕਹਿੰਦਾ ਹੁੰਦਾ ਸੀ ਧੀ ਸਾਡੇ ਪਿੰਡ ਦੀ ਧੀ ਸਾਂਝੀ ਏ, ਸਾਡੇ ਪਿੰਡ ਦਾ ਇਹ ਜਵਾਈ ਏ। ਇੰਨਾ ਸਤਿਕਾਰ ਦਿੱਤਾ ਜਾਂਦਾ ਹੁੰਦਾ ਸੀ ਤੇ ਉਹਨੇ ਦਿੱਤੇ ਹੋਏ ਸਤਿਕਾਰ ਨਾਲ ਸਮਾਜ ਵਿੱਚ ਹਰ ਕਿਸੇ ਦਾ ਆਦਰ ਤੇ ਸਤਿਕਾਰ ਸੀ। ਮੈਂ ਮਾਫੀ ਮੰਗ ਲੈਣੀ ਚਾਹੁੰਦਾ, ਅੱਜ ਸਾਡੀ ਧੀ ਵੀ ਨਹੀਂ ਸਾਂਝੀ ਰਹੀ ਤੇ ਸਾਡਾ ਸਾਧੂ ਵੀ ਨਹੀਂ ਸਾਂਝਾ ਰਿਹਾ। ਜਿਸ ਨਗਰ ਦੇ ਵਿੱਚ ਧੀ ਸਾਂਝੀ, ਸਾਰੇ ਨਗਰ ਦਾ ਆਦਰ ਮਾਣ ਤੇ ਸਤਿਕਾਰ ਸਿਰੇ ਦਾ ਹੈ। ਤੇ ਜੇ ਸਾਰਾ ਨਗਰ ਸਾਧੂ ਨੂੰ ਆਪਣੀ ਧੀ ਦੀ ਨਿਆਈਂ ਸਮਝ ਲਵੋ ਤੇ ਫਿਰ ਸਾਰਾ ਨਗਰ ਉਸ ਦੇ ਵਿੱਚ ਕੁਛ ਨਾ ਕੁਛ ਪ੍ਰਾਪਤ ਕਰ ਸਕਦਾ। ਕਿਉਂਕਿ ਧੀ ਲਾ ਲਓ ਜਾਂ ਆਪਾਂ ਇੱਕ ਰਿਸ਼ਤੇਦਾਰੀ ਦਾ ਨਾਤਾ ਵਰਤਦੇ ਹਾਂ, ਫਲਾਣੇ ਦਾ ਮੈਂ ਰਿਸ਼ਤੇਦਾਰ ਹਾਂ, ਫਲਾਣੇ ਪਿੰਡ 'ਚ ਮੈਂ ਫਲਾਣੇ ਦਾ ਰਿਸ਼ਤੇਦਾਰ ਹਾਂ। ਸਾਧੂ ਕਦੇ ਕਹਿੰਦਾ ਵੀ ਮੈਂ ਰਿਸ਼ਤੇਦਾਰ ਹਾਂ? ਸਾਧੂ ਦੀ ਕੋਈ ਜਾਤ ਨਹੀਂ, ਸਾਧੂ ਦੀ ਕੋਈ ਗੋਤ ਨਹੀਂ। ਸਾਧੂ ਦੇ ਪਰਥਾਏ ਮੈਂ ਕਹਿੰਦਾ ਹੁੰਦਾ, ਨਾ ਸਾਡੀ ਦੁਨੀਆਦਾਰੀ, ਨਾ ਸਾਡੀ ਰਿਸ਼ਤੇਦਾਰੀ, ਸਾਡੀ ਤਾਂ ਹੈ ਧੰਨ ਗੁਰੂ ਨਾਨਕ ਦੇ ਦਰ ਘਰ ਦੀ ਸੇਵਾਦਾਰੀ। ਸਾਧੂ ਸਾਰਿਆਂ ਦੇ ਸੇਵਾਦਾਰ ਸਾਂਝੇ ਹੋਇਆ ਕਰਦੇ ਨੇ। ਸੋ ਮੈਂ ਸਮਾਂ ਬਾਹਲਾ ਨਹੀਂ ਲੈਣਾ। ਜਿਸ ਮਕਸਦ ਨੂੰ ਮੈਨੂੰ ਸੱਦਿਆ ਗਿਆ, ਮੇਰਾ ਮਕਸਦ ਇੱਕੋ ਹੀ ਹੈ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਕਰਵਾਇਆ ਜਾਵੇ। ਸੋ ਜਿਹੜਾ ਸਾਡਾ ਸੰਬੰਧ ਇਸ ਨਗਰ ਤੇ ਪਰਿਵਾਰ ਤੇ ਗੁਰਮੁਖਾਂ ਨਾਲ ਬਣਿਆ, ਉਹ ਇਹ ਬਣਿਆ ਕਿ ਮੇਰੇ ਅਤੀ ਸਤਿਕਾਰਯੋਗ ਸਰਦਾਰ ਸ਼ਿੰਦਾ ਸਿੰਘ ਜੀ ਲੰਬੜਦਾਰ ਗੱਜੂ ਖੇੜੇ, ਜੋ ਇਸ ਨਗਰ ਤੋਂ ਨੇ, ਸੰਨ 82-83 ਚ ਅਸੀਂ ਹਜ਼ੂਰ ਸਾਹਿਬ ਮਾਤਾ ਸਾਹਿਬ ਕੌਰ ਦੇ ਗੁਰਦੁਆਰਾ ਸਾਹਿਬ ਇਕੱਠੇ ਸੇਵਾ ਕਰਿਆ ਕਰਦੇ ਸੀ। ਤੇ ਸਾਡਾ ਇੰਨੇ ਸਾਲਾਂ ਬਾਅਦ ਸੰਬੰਧ ਬਣਿਆ, ਮੈਨੂੰ ਇਹਨੇ 5 ਮਹੀਨਿਆਂ ਬਾਅਦ ਪਛਾਣਿਆ ਵੀ ਅੱਛਾ ਤੂੰ ਫਲਾਣਾ ਬਾਬਾ। ਦੇਖੋ, ਰਿਸ਼ਤੇਦਾਰੀ ਮੈਂ ਇਸ ਕਰਕੇ ਕਹਿੰਦਾ ਵੀ ਮਿਲਣ ਗਿਲਣ ਦੀ ਏ। ਦੇਖੋ, ਜਿਨ੍ਹਾਂ ਨੇ ਸੇਵਾ ਇਕੱਠੀ ਕੀਤੀ ਹੋਵੇ 3 ਮਹੀਨੇ ਤੇ ਬਾਅਦ ਵਿੱਚ ਪਹਿਚਾਣ ਭੁੱਲ ਜਾਵੇ ਤੇ ਫਿਰ ਦੱਸਣੀ ਪਈ, ਮਹੀਨਿਆਂ ਬਾਅਦ ਹੀ ਪਛਾਣ ਆਉਂਦੀ ਏ। ਇਸੇ ਤਰ੍ਹਾਂ ਸਾਨੂੰ ਜੀਵਨ ਬੀਮਾ ਕਰਵਾਉਂਦੇ ਰਹਿਣਾ ਚਾਹੀਦਾ, ਰਿਸਕ ਖਤਮ ਹੋ ਜਾਂਦੇ ਨੇ। ਸੜਕ ਦੇ ਉੱਤੇ ਆਪਾਂ ਵਿਚਰਦੇ ਹਾਂ ਨਾ, ਬਹੁਤ ਸਾਰੇ ਬੰਦੇ ਜੀਵਨ ਬੀਮਾ ਕਰਵਾਉਂਦੇ ਨੇ, ਪਰ ਬੀਮੇ ਦਾ ਲਾਹਾ ਨਹੀਂ ਲਿਆ ਜਾਂਦਾ। ਲੱਖਾਂ ਰੁਪਈਆ ਬੀਮਿਆਂ ਵਾਲਿਆਂ ਨੂੰ ਸਾਡਾ ਦਿੱਤਾ ਦਵਾਇਆ ਰਹਿ ਜਾਂਦਾ ਹੈ। ਪਰ ਕੀਤਾ ਕੀ ਜਾਂਦਾ ਹੈ? ਜਿਹੜਾ ਅਸੀਂ ਬੀਮਾ ਕਰਾਉਂਦੇ, ਸਾਡੀ ਸੇਫਟੀ ਹੈ, ਸਾਨੂੰ ਬੀਮੇ ਦੀ ਲੋੜ ਨਾ ਦਾਤਾ ਪਾਵੇ, ਪਰ ਸਾਡਾ ਹੋਇਆ ਬੀਮਾ ਸਾਨੂੰ ਕਿਤੇ ਨਾ ਕਿਤੇ ਲੋੜ ਪੈ ਜੇ ਔਖੇ ਵੇਲੇ, ਤੇ ਸਾਨੂੰ ਬੀਮਾ ਜਿਹੜਾ ਹੈ ਨਾ, ਇਹ ਸਹਾਇਤਾ ਕਰਦਾ ਹੈ। ਹੁਣ ਆਪਾਂ ਸਾਰੇ ਬੀਮਾ ਕਰਵਾਈਏ। ਪਤਾ ਕਿਵੇਂ ਬੀਮਾ ਕਰਵਾਈਏ? ਵਿੱਚ ਬੈਠੇ ਹੋਣਗੇ ਕਈ ਸੱਜਣ ਜਿਹੜੇ ਇੱਕ ਜੀਵਨ ਬੀਮਾ ਕਰਵਾਉਂਦੇ ਨੇ। ਮਾਇਆ ਦਾ ਇੰਨਾ ਪ੍ਰਧਾਨ, ਮਾਇਆ ਧਾਰੀ ਅਸੀਂ ਇੰਨੇ ਹੋ ਗਏ ਹਾਂ। ਬੰਦਾ ਜਿਉਂਦਾ ਤਾਂ ਧਨ ਕਮਾਵੇ, ਕਮਾਉਣਾ ਚਾਹੀਦਾ, ਜੀਵਨ ਦੀਆਂ ਲੋੜਾਂ ਨੇ, ਪਰ ਬੰਦਾ ਜੀਵਨ ਬੀਮਾ ਕਰਵਾਉਂਦਾ, ਕਹਿੰਦਾ ਮੇਰੇ ਮਰੇ ਤੋਂ ਮਗਰੋਂ ਵੀ ਲੱਖਾਂ ਰੁਪਈਆ ਮੇਰੇ ਘਰ ਆ ਜਾਵੇ। ਤੇ ਜੇ ਮਰੇ ਤੋਂ ਮਗਰੋਂ ਲੱਖਾਂ ਰੁਪਈਆ ਤੁਹਾਡੇ ਘਰ ਆ ਸਕਦਾ ਹੈ, ਤੇ ਤੁਹਾਡਾ ਹੁਣ ਦਾ ਕਰਾਇਆ ਹੋਇਆ ਬੀਮਾ ਤੇ ਫਿਰ ਰੱਬ ਦੀ ਦਰਗਾਹ 'ਚ ਵੀ ਸਹਾਈ ਹੋ ਸਕਦਾ ਹੈ।
ਬੋਲੇ ਸੋ ਨਿਹਾਲ।
ਹੁਣ ਆਪਾਂ ਕਰਵਾ ਲਈਏ ਬੀਮਾ। ਬੈਠੇ ਭਾਵੇਂ ਤੁਸੀਂ ਇੱਥੇ ਹੋ, ਪਰ ਤੁਹਾਡੀ ਹਾਜ਼ਰੀ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦੀ ਹਾਜ਼ਰੀ ਬਣ ਜਾਏਗੀ। ਕਰਿਓ ਕਿਰਪਾ, ਹੁਣ ਆਪਾਂ ਬੀਮਾ ਕਰਵਾ ਲਈਏ 2-3 ਮਿੰਟ ਵਾਸਤੇ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ, ਕਿਉਂਕਿ ਕਿਸੇ ਦੀ ਫਲਾਈਟ ਉੱਡ ਜਾਵੇ, ਉਹਨੂੰ ਪੁੱਛ ਕੇ ਵੇਖੋ ਉਹਦਾ ਲਾਸ ਕਿੰਨਾ ਹੁੰਦਾ ਹੈ। ਜਿਹਦੀ ਟ੍ਰੇਨ ਲੰਘ ਜਾਵੇ ਉਹਦਾ ਲਾਸ ਕਿੰਨਾ, ਜਿਹਦੀ ਬੱਸ ਲੰਘ ਜਾਵੇ ਉਹਦਾ ਲਾਸ ਕਿੰਨਾ। ਜੇ ਤੁਹਾਡਾ ਪਲੇਨ ਹੁਣ ਲੰਘ ਗਿਆ ਤੇ ਤੁਹਾਡਾ ਲਾਸ ਬਹੁਤ ਵੱਡਾ ਹੋ ਜਾਣਾ। ਆਪਾਂ ਲਾਸ ਦੇ ਪਾਤਰ ਨਾ ਬਣੀਏ, ਆਪਾਂ ਪ੍ਰਾਪਤੀ ਕਰ ਲਈਏ। ਆਓ ਕਰਿਓ ਕਿਰਪਾ 2-3 ਮਿੰਟ ਵਾਸਤੇ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਕਰੋ ਕਿਰਪਾ, ਕਰੋ ਕਿਰਪਾ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ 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 ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਸਤਿਨਾਮ ਵਾਹਿਗੁਰੂ। ਸਿਮਰਤ ਸ਼ਾਸਤਰ ਵੇਦ ਪੁਕਾਰਨ ਪੋਥੀਆਂ, ਨਾਮ ਬਿਨ ਸਭ ਕੂੜ ਗਾਲੀ ਹੋਛੀਆਂ। ਸਿਮਰਨ ਤੋਂ ਬਿਨਾਂ ਕੁਛ ਨਹੀਂ। ਮੈਂ ਇੱਕ ਬੇਨਤੀ ਕਰਾਂਗਾ, ਤਿੰਨ ਦੈਵੀ ਗੁਣ ਦਾ ਹਰ ਸਿੱਖ ਨੂੰ ਧਾਰਨੀ ਹੋਣਾ ਚਾਹੀਦਾ ਹੈ। ਵੈਰਾਗ ਬਿਨਾਂ ਬੰਦਗੀ ਨਹੀਂ ਹੋ ਸਕਦੀ, ਤਿਆਗ ਤੋਂ ਬਿਨਾਂ ਸੇਵਾ ਨਹੀਂ ਹੋ ਸਕਦੀ, ਜਜ਼ਬਾਤ ਤੋਂ ਬਿਨਾਂ ਆਪਣੀ ਆਬਰੂ ਤੇ ਇੱਜ਼ਤ ਨਹੀਂ ਬਚ ਸਕਦੀ। ਆ ਜਿਹੜਾ ਮੇਰੇ ਨਾਲ ਬਜ਼ੁਰਗ ਬੈਠਾ ਨਾ ਪਰਿਵਾਰ, ਬਜ਼ੁਰਗ ਬਾਬਾ ਨਿਰਮਲ ਸਿੰਘ ਜੀ, ਪਿੰਡ ਭਗਵਾਨਪੁਰਾ ਇਹਨਾਂ ਦਾ, ਲੁਧਿਆਣੇ ਦੇ ਨੇੜੇ। ਗੁਰੂ ਦੀ ਕਿਰਪਾ, ਪੋਤੇ ਪੋਤੀਆਂ, ਬੇਟੇ ਬੇਟੀਆਂ, ਸਭ ਪਰਿਵਾਰ ਵਿਦੇਸ਼ਾਂ 'ਚ ਸੈਟਲ। ਇੱਥੇ 16 ਕਿੱਲਿਆਂ ਦਾ ਮਾਲਕ ਹੈ, ਪਰ ਤੁਹਾਡੇ ਘਰਾਂ 'ਚੋਂ ਗਜਾ ਕਰਕੇ ਪ੍ਰਸ਼ਾਦਾ ਸੰਗਤ ਨੂੰ 100 ਬੰਦੇ ਨੂੰ ਡੇਲੀ ਛਕਾਉਂਦਾ ਹੈ। ਪਰ ਜੇ ਵਿਰਾਗ ਨਾ ਹੋਵੇ, ਬੰਦਗੀ ਨਹੀਂ ਹੋ ਸਕਦੀ, ਤਿਆਗ ਨਾ ਹੋਵੇ, ਸੇਵਾ ਨਹੀਂ ਹੋ ਸਕਦੀ, ਜਜ਼ਬਾਤ ਨਾ ਹੋਵੇ ਤੇ ਆਪਣੀ ਇੱਜ਼ਤ ਆਬਰੂ ਨਹੀਂ ਬਚ ਸਕਦੀ। ਧਰਮ ਤੋਂ ਸੱਚ ਜਾਣਿਓ ਅਸੀਂ ਬਹੁਤ ਪਛੜ ਗਏ ਹਾਂ। ਮੈਂ 12-12 ਪਿੰਡ ਇੱਕ ਇੱਕ ਗੋਤ ਦੇ ਵੇਖੇ, ਪਰ ਮੈਂ ਉਹਨਾਂ 'ਚ ਰਾਗੀ ਨਹੀਂ ਕੋਈ ਵੇਖੇ, ਗ੍ਰੰਥੀ ਨਹੀਂ ਵੇਖੇ, ਢਾਡੀ ਨਹੀਂ ਵੇਖੇ, ਕਵੀ ਨਹੀਂ ਵੇਖੇ, ਕਵੀਸ਼ਰ ਨਹੀਂ ਵੇਖੇ, ਕਾਰ ਸੇਵਕ ਨਹੀਂ ਵੇਖੇ, ਨਿਹੰਗ ਸਿੰਘ ਨਹੀਂ ਵੇਖੇ, ਪੰਜਾਂ ਪਿਆਰਿਆਂ 'ਚ ਨਹੀਂ ਵੇਖੇ, IPS officer ਨਹੀਂ ਵੇਖੇ, ਮੈਜਿਸਟ੍ਰੇਟ ਨਹੀਂ ਵੇਖੇ, ਜੱਜ ਨਹੀਂ ਵੇਖੇ, ਪਾਇਲਟ ਨਹੀਂ ਵੇਖੇ। ਤੇ ਅਸੀਂ ਕਹਾਉਂਦੇ ਇੱਕ ਇੱਕ ਗੋਤ ਦੇ 12-12 ਪਿੰਡ ਹਾਂ। ਅਸੀਂ ਬਹੁਤ ਪਛੜ ਰਹੇ ਹਾਂ। NRI ਹੈਗੇ ਨੇ, ਫਾਰਮਰ ਹੈਗੇ ਨੇ, ਟਰਾਂਸਪੋਰਟਰ ਨੇ, ਹਾਊਸ ਨੇ, ਚਾਰ ਥਾਵਾਂ ਤੇ ਸਾਡਾ ਥਾਂ ਬਹੁਤ ਵੱਡਾ ਹੈ। ਪਰ ਜਿਹੜਿਆਂ ਕੰਮਾਂ ਤੋਂ ਅਸੀਂ ਪਛੜ ਰਹੇ ਹਾਂ, ਪਛਤਾਓਗੇ ਜੇ ਇਹਨਾਂ ਗੱਲਾਂ ਤੇ ਪਹਿਰਾ ਨਾ ਦਿੱਤਾ। ਸਾਰਾ ਕੁਝ ਵਿਦੇਸ਼ ਨਹੀਂ, ਸਾਰਾ ਕੁਝ ਮਾਇਆ ਨਹੀਂ, ਸਭ ਕੁਝ ਧਨ ਨਹੀਂ। ਧਨ ਕੁਛ ਹੈਗਾ, ਪਰ ਸਭ ਕੁਛ ਧਨ ਨਹੀਂ ਹੈਗਾ। ਇਹ ਮੇਰੀ ਬੇਨਤੀ ਹੈ, ਗੁਰੂ ਘਰਾਂ ਦੇ ਸੰਭਾਲਣ ਹਿੱਤ ਮਾੜੀ ਮੋਟੀ ਪਿੰਡਾਂ 'ਚ ਵੀ, ਘਰਾਂ 'ਚ ਵੀ ਨਾ ਵੇਸਲੇ ਹੋਵੋ, ਸੇਵਾ ਤੇ ਸਿਮਰਨ ਦੇ ਜ਼ਰੂਰ ਧਾਰਨੀ ਬਣੋ। ਥੋੜ੍ਹੀ ਥੋੜ੍ਹੀ ਸੇਵਾ ਕਰਾਂਗੇ ਤੇ ਕਦੇ ਸਮਾਂ ਬਣ ਜਾਏਗਾ। ਕਾਰ ਸੇਵਾ 'ਚ ਪਹਿਲਾਂ ਤਿੰਨਾਂ ਤਿੰਨਾਂ ਮਹੀਨਿਆਂ ਦੇ ਟਰੱਕ ਭਰ ਕੇ ਜਾਂਦੇ ਸੀ। ਅਸੀਂ ਉਹਨਾਂ ਟਰੱਕਾਂ ਦੇ ਵਿੱਚੋਂ ਸੇਵਾ 'ਚ ਹੀ ਰਹਿ ਗਏ ਹਾਂ। ਬਾਬਾ ਨਰਿੰਦਰ ਸਿੰਘ ਸੇਵਾ 'ਚ ਰਹਿ ਗਿਆ, ਬਲਵਿੰਦਰ ਸਿੰਘ ਰਹਿ ਗਿਆ, ਬਾਬਾ ਅਮਰੀਕ ਸਿੰਘ ਰਹਿ ਗਿਆ, ਜਗਤਾਰ ਸਿੰਘ ਰਹਿ ਗਿਆ, ਬਾਬਾ ਹਰਬੰਸ, ਇਹ ਸਭ ਤਿੰਨਾਂ ਮਹੀਨਿਆਂ ਵਾਸਤੇ ਗਏ ਸੀ। ਸਾਰੀ ਉਮਰ ਵਾਸਤੇ ਕੋਈ ਬਾਬਾ ਵੀ ਨਹੀਂ ਸੀ ਗਿਆ। ਤਿੰਨਾਂ ਵਾਸਤੇ ਗਏ ਸੀ ਤੇ ਮੁੜ ਕੇ ਸਾਰੀ ਉਮਰ ਦੇ ਉੱਥੋਂ ਦੇ ਬਣ ਕੇ ਹੀ ਰਹਿ ਗਏ ਨੇ। ਤੇ ਜੇ ਅਸੀਂ ਤਿੰਨਾਂ ਮਹੀਨਿਆਂ ਲਈ ਨਾ ਗਏ ਤੇ ਅਸੀਂ ਸਾਰੀ ਉਮਰ ਸੇਵਕ ਨਹੀਂ ਬਣ ਸਕਦੇ। 1 ਰੁਪਈਆ ਰੱਖ ਕੇ ਤਲੀ ਤੇ ਮੁੰਡਾ ਮੱਲਿਆ ਜਾਂਦਾ ਹੁੰਦਾ ਸੀ। ਸਾਰਾ ਕੁਛ ਪਹਿਲੀ ਵਾਰ ਨਹੀਂ ਸੀ ਹੁੰਦਾ। ਪਹਿਲੀ ਵਾਰ 1 ਰੁਪਈਆ ਰੱਖੀਦਾ ਸੀ, ਕਹਿ ਦੇਈਦਾ ਸੀ, ਸਾਡਾ ਮੁੰਡਾ ਮੱਲਿਆ ਗਿਆ, ਰੁਪਈਏ ਨਾਲ ਮੱਲਿਆ ਜਾਂਦਾ ਸੀ। ਇਸੇ ਤਰ੍ਹਾਂ ਮੈਂ ਇਹ ਬੇਨਤੀ ਜ਼ਰੂਰ ਕਰਾਂਗਾ, ਨਾ ਕੋਸੋ, ਅੱਜ ਮੋਬਾਈਲਾਂ ਦਾ ਯੁੱਗ ਜ਼ਮਾਨਾ ਆ ਗਿਆ। ਸੱਚ ਜਾਣਿਓ, ਥੂ ਥੂ ਹੁੰਦੀ ਹੁੰਦੀ, ਕਰਾਉਂਦੀ ਕਰਾਉਂਦੇ ਫਿਰਦਾ ਸੰਸਾਰ। ਜੇ ਪੁੱਛੀਏ ਵੀ ਤੁਹਾਡੇ ਚੋਂ ਕੋਈ ਹੈਗਾ ਇਸ ਮਾਰਗ ਦਾ ਪਾਂਧੀ, ਨਾ ਜੀ, ਫਿਰ ਕੋਈ ਵੀ ਹੈ ਨਹੀਂ। ਜ਼ਰੂਰ ਕਰਿਆ ਕਰੋ ਸੇਵਾ, ਸਿਮਰਨ ਵਾਲੇ ਜੀਵਨ ਬਣਾਓ। ਵਿਦੇਸ਼ਾਂ 'ਚ ਤਾਂ ਇਤਿਹਾਸਕ ਤੀਰਥ ਸਥਾਨ ਨਹੀਂ ਹੈਗੇ, ਸਾਡੇ ਤਾਂ ਇੱਥੇ ਇਤਿਹਾਸਕ ਹੈਗੇ ਨੇ। ਅੱਜ ਅਸੀਂ ਨਨਕਾਣੇ ਤੇ ਪੰਜੇ ਦੀਆਂ ਸੇਵਾਵਾਂ ਅਰਦਾਸਾਂ ਕਰਕੇ ਮੰਗਾਂ ਮੰਗਦੇ ਹਾਂ। ਕਦੇ ਉਹ ਦਿਨ ਵੀ ਆ ਜਾਣਗੇ ਜਦੋਂ ਤੁਸੀਂ ਵਿਦੇਸ਼ਾਂ 'ਚ ਤੁਰ ਜਾਣਾ ਤੇ ਫਿਰ ਭਾਰਤ ਵਾਲਿਆਂ ਦੀਆਂ ਵੀ ਮੰਗਿਆ ਕਰੋਗੇ, ਜੇ ਤੁਸੀਂ ਪਛੜਦੇ ਗਏ। ਸਾਨੂੰ ਅੱਜ ਗ੍ਰੰਥੀਆਂ ਦੇ ਮਗਰ ਫਿਰਨਾ ਪੈ ਰਿਹਾ, ਜਥੇ ਲੱਭਣੇ ਪੈ ਰਹੇ, ਪਰ ਅਸੀਂ ਇਹ ਇੱਕ ਕੇਵਲ ਇੱਥੇ ਇੱਕ ਗੱਲ ਸੋਚ ਕੇ ਇਹ ਸਮਝ ਲਈ ਸਾਡੇ ਮਨ ਨੇ, ਇਹ ਤਾਂ ਗਰੀਬ ਲੋਕਾਂ ਦਾ ਕੰਮ ਹੁੰਦਾ ਹੈ, ਇਹ ਸਾਡਾ ਨਹੀਂ ਹੈਗਾ, ਇਹ ਤਾਂ ਗਰੀਬ ਜਿਹੇ ਲੋਕਾਂ ਦਾ ਕੰਮ ਹੁੰਦਾ। ਨਹੀਂ ਗੁਰਮੁਖ ਪਿਆਰਿਓ, ਇਹ ਹਰ ਗੁਰਸਿੱਖ ਦਾ ਫਰਜ਼ ਬਣਦਾ। ਪਿਆਰ ਕਰੋ, ਸਤਿਕਾਰ ਕਰੋ। ਆਪਾਂ ਕਈ ਗੱਲਾਂ ਤੋਂ, ਬੀਤੇ ਹੋਏ ਸਮਿਆਂ ਤੋਂ ਪਛਤਾਉਂਦੇ ਹਾਂ ਨਾ। ਅੱਜ ਵੀ ਜੇ ਸਮਾਂ ਬੀਤ ਗਿਆ ਤੇ ਕਦੇ ਪਛਤਾਇਓ ਨਾ, ਅੱਜ ਵੀ ਸੰਭਾਲਣ ਦਾ ਯਤਨ ਕਰੋ। ਜ਼ਰੂਰ ਗੁਰੂ ਰਹਿਮਤ ਕਰੇ, ਸਤਿਗੁਰ ਕਿਰਪਾ ਕਰਨ। ਸਾਨੂੰ ਸੱਦਿਆ ਹੋਇਆ ਆਪ ਜੀ ਦੇ ਵਿੱਚ ਬੈਠ ਕਰਕੇ ਜਿਤਨਾ ਕੁ ਸਿਮਰਨ ਸਤਿਗੁਰ ਨੇ ਕਰਵਾਇਆ, ਸਤਿਗੁਰ ਨੇ ਕਿਰਪਾ ਕੀਤੀ, ਸਤਿਗੁਰ ਨੇ ਰਹਿਮਤ ਕੀਤੀ ਹੈ। ਸੋ ਮਹਾਂਪੁਰਖ ਸੀਗੇ ਤੇ ਤਾਂ ਹੀ ਉਹਨਾਂ ਦੀ ਯਾਦ 'ਚ ਜੁੜੇ ਆ। ਕਦੇ ਸ਼ਰਾਬੀਆਂ ਕਬਾਬੀਆਂ 'ਚ ਜੁੜੇ ਹੋ? ਭਾਵੇਂ 100 ਕਿੱਲੇ ਦਾ ਕੋਈ ਮਾਲਕ ਹੋਵੇ, ਭਾਵੇਂ 1000 ਕਿੱਲੇ ਦਾ ਮਾਲਕ ਹੋਵੇ, ਕੋਈ ਪਤਿਤ ਹੋਵੇ, ਨਸ਼ੇੜੀ ਹੋਵੇ, ਕੋਈ ਡਾਕੂ ਹੋਵੇ, ਕਿਸੇ ਦੀ ਸੰਗਤ ਕੀਤੀ? ਇੱਕ ਸਾਧੂ ਨੇ ਸਿਮਰਨ ਕੀਤਾ ਸੀ, ਉਹਨਾਂ ਦਾ ਜਾਇਦਾਦਾਂ ਤੇ ਜਗੀਰਾਂ ਨਾਲ ਮਤਲਬ ਨਹੀਂ, ਪਰ ਉਹਨਾਂ ਨੇ ਸਿਮਰਨ ਕੀਤਾ ਸੀ ਤੇ ਤੁਸੀਂ ਉਹਨਾਂ ਦੇ ਸਿਮਰਨ 'ਚ ਸਾਨੂੰ ਵੀ ਯਾਦ ਕਰ ਲਿਆ। ਸੋ ਲੋ
ਸਤਿ ਸ੍ਰੀ ਅਕਾਲ।
ਸੋ ਲਵਾਵੋ ਹਾਜ਼ਰੀ। ਇਹਨਾਂ ਹੀ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ ਹਾਂ। ਗੁਰ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਬਹੁਤ ਹੀ ਧੰਨਵਾਦ। ਇਤਨੇ ਬਿਜੀ ਹਨ ਸੰਤ ਮਹਾਂਪੁਰਖ ਕਾਰ ਸੇਵਾ ਦੇ ਕਾਰਜਾਂ ਦੇ ਅੰਦਰ, ਲੇਕਿਨ ਫਿਰ ਵੀ ਇਹਨਾਂ ਨੇ ਬਹੁਤ ਪਰ ਉਪਕਾਰ ਸਾਡੇ ਨਿਮਾਣਿਆਂ ਤੇ ਕੀਤਾ ਹੈ। ਸਮਾਂ ਕੱਢ ਕੇ ਪਹੁੰਚੇ ਹਨ। ਜਿਹੜੇ ਰਾਹਾਂ ਤੋਂ ਚੱਲ ਕੇ ਆਏ ਹਾਂ, ਅਸੀਂ ਉਹਨਾਂ ਰਾਹਾਂ ਤੋਂ ਬਲਿਹਾਰ ਜਾਂਦੇ ਹਾਂ ਤੇ ਬੇਨਤੀ ਕਰਦੇ ਹਾਂ, ਇਸੇ ਤਰ੍ਹਾਂ ਹੀ ਸਾਡੇ ਜੋ ਨਿਮਾਣੇ ਜਿਹੇ ਜੋ ਸੇਵਕ ਹਨ, ਸੰਗਤ ਹੈ, ਉਹਨਾਂ ਦੇ ਸਿਰ ਤੇ ਆਪ ਜੀ ਨੇ ਹੱਥ ਰੱਖਣਾ ਹੈ। ਕਦੇ ਵੀ ਚਲੇ ਜਾਈਏ ਕਿ ਬਾਬਾ ਜੀ ਲੰਗਰ ਵਾਸਤੇ ਕੋਈ ਚੀਜ਼ ਵਸਤੂ ਚਾਹੀਦੀ ਹੈ। ਸਾਧ ਸੰਗਤ ਜੀ, ਕਦੇ ਪਾਲਕੀ ਸਾਹਿਬ ਐਤਕੀ ਨਗਰ ਕੀਰਤਨ ਵਿੱਚ ਇਹਨਾਂ ਦੇ ਸਥਾਨਾਂ ਤੋਂ ਹੀ ਆਈ ਸੀ। ਸੋ ਬਹੁਤ ਧੰਨਵਾਦ ਹੈ, ਬਹੁਤ ਧੰਨਵਾਦ। ਮਹਾਰਾਜ ਚੜ੍ਹਦੀ ਕਲਾ, ਸਿੱਖ ਕੌਮ, ਸਿੱਖ ਪੰਥ ਦੀ ਮਹਾਨ ਸੇਵਾ ਇਸੇ ਤਰ੍ਹਾਂ ਹੀ ਲੈਂਦੇ ਰਹਿਣ। ਸਮੂਹ ਜਿਤਨਾ ਵੀ ਜਥਾ ਆਇਆ ਹੈ, ਸੁਰਿੰਦਰਪਾਲ ਸਿੰਘ ਜੀ ਨੰਬਰਦਾਰ ਸਾਹਿਬ ਆਪਣੇ ਨਗਰ ਤੋਂ ਹੀ, ਸੋ ਹੋਰ ਵੀ ਸਮੂਹ ਜਥੇ ਦਾ ਸਾਰਿਆਂ ਦਾ ਬਹੁਤ ਧੰਨਵਾਦ।